ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DailyLudhiana News ਤੇ ਮੈਂ ਹਾਂ ਬੀ ਮਨਜੀਤ। ਮੇਰੇ ਪਿੱਛੇ ਦੀਆਂ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ civil hospital Ludhiana ਦੇ ਜੱਚਾ ਬੱਚਾ ਵਾਰਡ ਦੀਆਂ ਨੇ। ਇਹ ਹਮੇਸ਼ਾ ਹਰ ਵਾਰਡ ਦੇ ਵਿੱਚ, ਹਰ ਇੱਕ ਇਹੋ ਜਿਹੀ ਜਗ੍ਹਾ ਦੇ ਵਿੱਚ ਅ, ਦੁਰਘਟਨਾਵਾਂ ਤੋਂ ਬਚਾਉਣ ਦੇ ਲਈ, ਖਾਸ ਕਰ ਅੱਗ ਤੋਂ ਬਚਾਉਣ ਦੇ ਲਈ ਫਾਇਰ ਐਕਸਟਿੰਗੁਇਸ਼ਰ ਹੁੰਦੇ ਨੇ ਜਾਂ ਉੱਪਰ ਪਾਣੀ ਦੀਆਂ ਪਾਈਪਾਂ ਜਿਹੜੀਆਂ ਪਈਆਂ ਹੁੰਦੀਆਂ, ਜਿਹੜੀਆਂ ਕਿ ਇਹੋ ਜਿਹੀ ਮਿਸ ਹੈਪਨਿੰਗ ਹੋ ਜਾਵੇ ਤਾਂ ਉਹ ਪਾਣੀ ਨੂੰ ਪਾਣੀ ਦੇ ਨਾਲ ਉਸ ਅੱਗ ਨੂੰ ਬੁਝਾਇਆ ਜਾ ਸਕਦਾ। ਜਿਹੜੀਆਂ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇੱਥੇ ਉੱਪਰ ਜੋ ਪਾਈਪਾਂ ਪਈਆਂ ਹੋਈਆਂ ਨੇ, ਪਾਈਪਾਂ ਦੇ ਨਾ ਤਾਂ ਕਨੈਕਸ਼ਨ ਹੋਏ ਹੋਏ ਨੇ, ਨਾ ਇਹਨਾਂ ਵਿੱਚ ਸੈਂਸਰ ਲੱਗੇ ਹੋਏ ਨੇ। ਅਗਰ ਰੱਬ ਨਾ ਕਰੇ, ਖੁਦਾ ਨਾ ਖਾਸਤਾ, ਇੱਥੇ ਕੁਝ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਹੈ, ਕਿਉਂਕਿ ਇਸ ਹਸਪੀਟਲ ਦੇ ਵਿੱਚ ਮਿਡਲ ਕਲਾਸ ਤੋਂ ਵੀ ਨੀਚੇ ਵਾਲੇ ਲੋਕ ਜ- ਆਏ ਹੋਏ ਨੇ ਆਪਣਾ ਤੇ ਆਪਣੀ ਫੈਮਿਲੀ ਦਾ ਕਿਸੇ ਨਾ ਕਿਸੇ ਬੰਦੇ ਦਾ ਇਲਾਜ ਕਰਾਉਣ ਵਾਸਤੇ। ਅਗਰ ਮਿਡ ਮਿਸ ਹੈਪਨਿੰਗ ਹੋ ਜਾਂਦੀ ਹੈ, ਅਗਰ ਕੁਝ ਜਾਨੀ ਨੁਕਸਾਨ ਹੁੰਦਾ ਹੈ, ਇੱਥੇ ਫਾਇਰ ਐਕਸਟਿੰਗੁਇਸ਼ਰ ਤਾਂ ਹੈਗੇ ਹੀ ਹੈਗੇ ਨੇ, ਲੇਕਿਨ ਇੱਥੇ ਅੱਗ ਬੁਝਾਉਣ ਵਾਸਤੇ ਪਾਈਪਾਂ ਜਿਹੜੀਆਂ ਨੇ, ਉਹਨਾਂ ਦੇ ਨਾ ਕਨੈਕਸ਼ਨ ਕੀਤੇ ਹੋਏ ਨੇ, ਨਾ ਸੈਂਸਰ ਲੱਗੇ ਹੋਏ ਨੇ, ਤੇ ਉਹ ਪਾਣੀ ਕਿੱਦਾਂ ਇੱਥੇ ਅੱਗ ਬੁਝਾ ਸਕਦਾ ਹੈਗਾ? ਇਸ ਦੇ ਲਈ ਪ੍ਰਸ਼ਾਸਨ ਨੂੰ ਅ, ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਅਸੀਂ ਪ੍ਰਸ਼ਾਸਨ ਨੂੰ ਸਿਰਫ ਇਹੀ ਕਹਿ ਸਕਦੇ ਹਾਂ ਕਿ ਜਿਹੜੀ ਇੱਥੇ ਅੱਗ ਬੁਝਾਉਣ ਵਾਸਤੇ ਤੁਸੀਂ ਜਿਹੜੀਆਂ ਛੱਤਾਂ ਦੇ ਉੱਤੇ ਪਾਈਪਾਂ ਪਾਈਆਂ ਨੇ, ਇਹਨਾਂ ਤੇ ਜਲਦੀ ਤੋਂ ਜਲਦੀ ਤੁਸੀਂ ਅ, ਜਿਹੜੇ ਸੈਂਸਰ ਲਗਾਓ ਔਰ ਇਹਨਾਂ ਦਾ ਪਾਣੀ ਦਾ ਕਨੈਕਸ਼ਨ ਕਰੋ, ਤਾਂ ਕਿਤੇ ਰੱਬ ਨਾ ਕਰੇ ਕੁਛ ਇਸ ਤਰ੍ਹਾਂ ਦੀ ਹੋ ਜਾਏ। ਪੇਸ਼ੈਂਟ ਤਾਂ ਅੱਗੇ ਹੀ ਆਪਣਾ ਇਲਾਜ ਕਰਾਉਣ ਵਾਸਤੇ ਜ਼ਿੰਦਗੀ ਔਰ ਮੌਤ ਨਾਲ ਲੜਦੇ ਹੋਏ, ਇਹ ਨਾ ਹੋਵੇ ਕਿਤੇ ਇਹੋ ਜਿਹੀਆਂ ਦੁਰਘਟਨਾਵਾਂ ਦੇ ਕਾਰਨ ਇੱਥੇ ਉਹ ਪ੍ਰੋਬਲਮ, ਜਾਨੀ ਨੁਕਸਾਨ ਹੋ ਜਾਵੇ। ਤੇ ਦ- ਵਧੇਰੇ ਜਾਣਕਾਰੀ ਦੇ ਲਈ ਦੇਖਦੇ ਰਹੋ DailyLudhiana News। ਸਤਿ ਸ਼੍ਰੀ ਅਕਾਲ।